ਆਪਾਂ ਅਗਰ ਗੱਲ ਕਰੀਏ ਲੋਕ ਸਭਾ ਹਲਕਾ Sangrur ਦੀ, ਇੱਥੋਂ ਕੈਂਡੀਡੇਟ ਤੁਹਾਡੇ ਅ, ਸੁਖਪਾਲ ਸਿੰਘ ਖਹਿਰਾ ਜੀ, ਕੀ ਸੋਚਦੇ ਹੋ ਜੀ, ਸੁਖਪਾਲ ਸਿੰਘ ਖਹਿਰਾ ਹੀ ਕਿਉਂ?
ਥ੍ਰੀ ਟਾਈਮ ਐਮਐਲਏ ਨੇ, ਲੀਡਰ ਆਫ ਆਪੋਜੀਸ਼ਨ ਰਹੇ ਹੈ ਤੇ being a leader of opposition ਉਹਨਾਂ ਨੇ ਆਪਣਾ ਕੰਮ ਬਖੂਬੀ ਨਾਲ ਨਿਭਾਇਆ ਹੈ।
ਪੰਜਾਬ ਦੇ ਬਾਰਾਂ ਜ਼ਿਲ੍ਹੇ ਔਰ ਇੱਕ ਪਾਸੇ ਇੱਕ ਜ਼ਿਲ੍ਹਾ ਡਿਸਟ੍ਰਿਕਟ Sangrur, ਇਹਦਾ ਸਿਨੈਰੀਓ ਬਿਲਕੁਲ ਡਿਫਰੈਂਟ ਹੁੰਦਾ ਹੈ। ਔਰ ਇਹ Sangrur ਵਾਲਿਆਂ ਦਾ, ਸੰਗਰੂਰੀਆਂ ਦਾ ਜਿਹੜਾ ਫੈਸਲਾ ਹੈ, ਉਹ ਵੀ ਡਿਫਰੈਂਟ ਹੁੰਦਾ ਹੈ।
Sangrur ਹਮੇਸ਼ਾ ਕਿਉਂ ਚੁਣਦਾ ਹੈ? Sangrur ਇਨਕਲਾਬੀਆਂ ਦੀ ਸੋਚ ਦਾ ਇੱਕ ਐਪੀਸੈਂਟਰ ਰਿਹਾ ਹੈ ਔਰ ਸਿਰਫ ਇਹ ਨਹੀਂ ਕਿ ਜੋ Sangrur ਡਿਸਾਈਡ ਕਰਦਾ ਹੈ, Sangrur ਦਾ ਅਸਰ ਨਾਲ ਦੀਆਂ ਸੀਟਾਂ ਤੇ ਵੀ ਜਾਂਦਾ ਹੈ।
ਬਾਨਵੇਂ ਸੀਟਸ ਇੱਕ ਹਿਸਟਰੀ ਹੈ, ਕਿਸੇ ਨਵੀਂ ਪਾਰਟੀ ਦਾ ਬਾਨਵੇਂ ਸੀਟਾਂ ਜਿੱਤਣਾ ਔਰ ਸੌ ਸਾਲ, ਸਵਾ ਸੌ ਸਾਲ ਪੁਰਾਣੀ ਪਾਰਟੀ ਦੇ ਮੁਕਾਬਲੇ ਦੇ ਵਿੱਚ, ਉਹਦਾ ਕੀ ਕਾਰਨ ਮੰਨਦੇ ਹੋ ਤੁਸੀਂ?
ਪਰ ਉਸ ਤੋਂ ਬਾਅਦ ਕੀ ਹੋਇਆ? ਫੌਰੀ ਉਸ ਤੋਂ ਤਿੰਨ ਮਹੀਨੇ ਬਾਅਦ ਕੀ ਹੋਇਆ? Sangrur ਦੇ ਲੋਕਾਂ ਨੇ ਦਿਖਾਇਆ ਨਹੀਂ? Sangrur ਦੇ ਲੋਕਾਂ ਨੇ ਸ਼ੀਸ਼ਾ ਦਿਖਾਇਆ ਸੀ ਆਮ ਆਦਮੀ ਪਾਰਟੀ ਨੂੰ। ਇਹ ਸਰਕਾਰ ਸਿਰਫ ਤੁਹਾਨੂੰ ਹੋਰਡਿੰਗਸ ਤੇ ਨਜ਼ਰ ਆਉਂਦੀ ਹੈ ਕਿ ਇੰਨੀਆਂ ਨੌਕਰੀਆਂ ਦੇ ਦਿੱਤੀਆਂ, ਇੰਨੇ ਇੰਨੇ ਆਹ ਕੰਮ ਕਰਵਾ ਦਿੱਤੇ। ਅਸਲ 'ਚ ਜਿਹੜੀ ਫੈਕਚੁਅਲ ਫਿਗਰਸ ਨੇ, ਉਹ ਇਹ ਹੈ ਕਿ ਪਿਛਲੇ ਦੋ ਸਾਲਾਂ 'ਚ ਸੱਠ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਚੱਕ ਚੁੱਕੀ ਹੈ ਸਰਕਾਰ। ਉਹ ਬੋਝ ਮੇਰੇ ਔਰ ਤੁਹਾਡੇ ਕੰਧਿਆਂ ਤੇ ਹੈ।
ਭਾਰਤ ਜੋੜੋ ਯਾਤਰਾ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਕੀਤੀ ਗਈ ਔਰ ਫੋਟੋਆਂ ਤੁਹਾਡੀਆਂ ਵੀ ਸੋਸ਼ਲ ਮੀਡੀਆ ਤੇ ਬੜੀਆਂ ਫਲੋਟ ਹੋਈਆਂ Rahul gandhi ਦੇ ਨਾਲ। ਉਸ ਐਫਰਟ ਦਾ ਇਸ Lok Sabha election ਦੇ ਉੱਪਰ ਕੀ ਅਸਰ ਦੇਖਣ ਨੂੰ ਮਿਲਿਆ? ਕਿੱਥੇ ਦੇਖਦੇ ਹੋ ਤੁਸੀਂ, ਕੀ ਕੋਈ ਪੋਜ਼ਿਟਿਵ ਰਿਐਕਸ਼ਨ ਮਿਲਿਆ? ਕੀ ਪਬਲਿਕ ਨੂੰ ਕਨੈਕਟ ਕਰਨ ਦੇ ਵਿੱਚ Rahul gandhi ਕਾਮਯਾਬ ਹੋਏ?
Rahul gandhi ਨੂੰ ਲੋਕਾਂ ਨੇ ਆਪਣਾ ਲੀਡਰ ਮੰਨਣਾ ਸ਼ੁਰੂ ਕਰ ਦਿੱਤਾ ਹੈ। ਲੋਕਾਂ ਨੇ ਆਪਣੀ ਮੁਹੱਬਤ ਰਾਹੁਲ ਜੀ ਦੀ, ਜੋ ਉਹਨਾਂ ਦਿਲ 'ਚ ਹੈ, ਉਹ ਵੋਟਾਂ 'ਚ ਧੜਾ ਧੜ ਕਨਵਰਟ ਕਰਨੀ ਇਸ ਵਾਰ। ਔਰ Rahul gandhi ਜੀ ਦੀਆਂ ਜਿਹੜੀਆਂ ਨੀਤੀਆਂ ਹਨ, ਸਪੈਸ਼ਲੀ ਜੋ ਮੈਨੀਫੈਸਟੋ ਰਾਹੁਲ ਜੀ ਨੇ ਲਾਂਚ ਕੀਤਾ ਹੈ, ਉਹਦੇ ਅੰਦਰ ਨਿਆਂ ਯੋਜਨਾਵਾਂ, ਯੁਵਾ ਨਿਆਂ, ਸ਼ਕਤੀ ਨਿਆਂ, ਨਾਰੀ ਨਿਆਂ, ਸੋ ਬਹੁਤ ਸਾਰੀਆਂ ਇਹੋ ਜਿਹੀਆਂ ਜੋ ਸਕੀਮਸ, ਜੋ ਗਰੰਟੀਆਂ ਕਾਂਗਰਸ ਪਾਰਟੀ ਲੈ ਕੇ ਆਈ ਹੈ, ਉਹਦੇ ਨਾਲ ਹਿੰਦੁਸਤਾਨ ਦੇ ਇੱਕ ਬਹੁਤ ਵੱਡਾ ਟਰਾਂਸਫਾਰਮ ਹੋਣ ਵਾਲਾ ਹੈ।
ਕਿਹੜੇ ਕਿਹੜੇ ਕੰਮ ਐਸੇ ਜਿਹੜੇ ਤੇ ਹੋਣ ਵਾਲੇ ਨੇ ਔਰ ਪ੍ਰਾਇਓਰਿਟੀ ਤੇ ਤੁਹਾਡਾ ਲੀਡਰ ਜਾਂ ਤੁਹਾਡੀ ਸਰਕਾਰ ਕਰੂਗੀ?
ਦੇਖੋ ਜੀ, ਸਭ ਤੋਂ ਇੰਪੋਰਟੈਂਟ ਹੈ ਹੈਲਥ। ਸਰ, ਇਨਫਰਾਸਟ੍ਰਕਚਰ ਤੇ ਕੰਮ ਹੋਣ ਵਾਲਾ ਹੈ। ਸਰ, ਕਰਪਸ਼ਨ ਤੇ ਮੈਂ ਹੁਣ ਤੁਹਾਨੂੰ ਕੀ ਦੱਸਾਂ ਮਾਮੂ ਜੀ, ਤੁਸੀਂ ਮੈਨੂੰ ਸਵਾਲ ਕਰੋਗੇ, ਮੈਂ ਮੇਰੇ ਮੂੰਹ ਚੋਂ ਕਿਸੇ ਦਾ ਨਾਮ ਨਾ ਨਿਕਲ ਜਾਵੇ। ਸੋ ਸਾਡੇ ਸ਼ਹਿਰ ਨੂੰ ਲੁੱਟਿਆ ਗਿਆ, ਨਿਚੋੜਿਆ ਗਿਆ।
ਦੇਸ਼ ਨੂੰ ਵੇਚਣ ਦਾ ਕੰਮ ਕੀਤਾ ਹੈ। ਉਧਰੋਂ ਉੱਤੇ ਮੋਦੀ ਜੀ ਤੇ ਸੂਬਾ ਸਰਕਾਰ ਦੇ ਵਿੱਚ ਮਾਨ ਸਾਹਿਬ, ਇਹਨਾਂ ਦੇ ਵਿੱਚ ਕੋਈ ਡਿਫਰੈਂਸ ਨਹੀਂ ਹੈ। ਇਹ ਮਿੱਟੀ ਦੇ ਨਾਲ ਇਨਸ਼ਾਅੱਲਾ ਤਾਲਾ ਮਲੇਰਕੋਟਲੇ ਦਾ ਮੁੰਡਾ, ਮਲੇਰਕੋਟਲੇ ਦਾ ਪੁੱਤਰ ਹੋਣ ਦੇ ਨਾਤੇ ਮੈਂ ਇਨਸ਼ਾਅੱਲਾ ਇਸ ਮਿੱਟੀ ਨਾਲ ਵਫਾ ਕਰੂੰਗਾ।
Welcome to Recent Times, ਮੈਂ ਮਮੂਨ ਰਸ਼ੀਦ ਅੱਜ ਫੇਰ ਆਪ ਸਭ ਦਾ welcome ਕਰਦਾ। ਪ੍ਰੋਗਰਾਮ ਦਾ ਨਾਮ ਹੈ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਸੁਣੋ ਨੇਤਾ ਜੀ। ਇਸੇ ਪ੍ਰੋਗਰਾਮ ਦੇ ਅਧੀਨ ਅੱਜ ਫੇਰ ਇੱਕ ਪਰਸਨੈਲਿਟੀ ਨੂੰ ਤੁਹਾਨੂੰ ਮਿਲਾਉਣੇ ਆ। ਮੈਂ ਗੱਲ ਕਰ ਰਿਹਾ ਮੁਜ਼ੰਮਿਲ ਅਲੀ ਖਾਨ ਸ਼ੇਰਵਾਨੀ, ਜੋ ਯੂਥ ਲੀਡਰ ਹੈ, ਯੂਥ ਕਾਂਗਰਸ ਦੇ ਵਿੱਚ ਕਾਫੀ ਦੇਰ ਤੋਂ ਕੰਮ ਕਰ ਰਹੇ ਆ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਪੁੱਛਾਂਗੇ ਇਹਨਾਂ ਨੂੰ ਕਿ ਮਲੇਰਕੋਟਲਾ ਜ਼ਿਲ੍ਹੇ ਨੂੰ ਲੈ ਕੇ ਜਾਂ ਮਲੇਰਕੋਟਲਾ ਦੇ ਲੋਕਾਂ ਨੂੰ ਲੈ ਕੇ ਇਹਨਾਂ ਦੇ ਕੈਂਡੀਡੇਟ ਔਰ ਇਹਨਾਂ ਦੀ ਪਾਰਟੀ ਦੇ ਕੀ ਪਲਾਨ ਹਨ ਔਰ ਕੀ ਕਰਨਗੇ। ਆਓ ਆਪਾਂ ਸਭ ਤੋਂ ਪਹਿਲਾਂ welcome ਕਹੀਏ ਮੁਜ਼ੰਮਿਲ ਅਲੀ ਖਾਨ ਸ਼ੇਰਵਾਨੀ ਨੂੰ। ਅ, ਖਾਨ ਸਾਹਿਬ, ਸਭ ਤੋਂ ਪਹਿਲਾਂ welcome ਜੀ ਵੰਸ ਅਗੇਨ। ਕਈ ਵਾਰ ਤੁਸੀਂ ਆ ਗਏ ਸਾਡੇ ਪ੍ਰੋਗਰਾਮ ਦੇ ਵਿੱਚ, thank you, ਔਰ ਅੱਜ ਫੇਰ ਆਉਣ ਵਾਸਤੇ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਮਾਮੂ ਜੀ ਮੈਨੂੰ ਇੱਥੇ ਬੁਲਾਉਣ ਲਈ।
ਜੀ ਜੀ।
ਅ, ਮੇਰਾ ਨਾਮ ਜਿਵੇਂ ਦੱਸਿਆ ਮੁਜ਼ੰਮਿਲ ਅਲੀ ਖਾਨ ਸ਼ੇਰਵਾਨੀ ਹੈ। ਮੈਂ ਪੰਜਾਬ ਯੂਥ ਕਾਂਗਰਸ ਦਾ ਵਾਈਸ ਪ੍ਰਧਾਨ ਹੈ, ਸਟੇਟ ਵਾਈਸ ਪ੍ਰੈਜ਼ੀਡੈਂਟ, ਔਰ ਅ, ਮੈਂ ਪਿਛਲੇ ਬਹੁਤ ਲੰਬੇ ਅਰਸੇ ਤੋਂ, ਦਸ ਬਾਰਾਂ ਸਾਲ ਤੋਂ ਪੰਜਾਬ ਯੂਥ ਕਾਂਗਰਸ ਦੇ ਵੱਖ-ਵੱਖ ਅਹੁਦਿਆਂ ਤੇ ਕੰਮ ਕਰਦਾ ਆ ਰਿਹਾ ਹਾਂ।
ਜੀ ਜੀ। ਜੀ।
ਪ੍ਰੈਜ਼ੈਂਟਲੀ ਲਾਸਟ ਈਅਰ ਇਲੈਕਸ਼ਨ ਹੋਇਆ ਸੀ ਤੇ ਉਹਦੇ 'ਚ ਮੈਂ ਵਾਈਸ ਪ੍ਰੈਜ਼ੀਡੈਂਟ ਪੰਜਾਬ ਇਲੈਕਟ ਹੋ ਕੇ ਆਇਆ ਹਾਂ।
ਅ, ਖਾਨ ਸਾਹਿਬ, ਅੱਜ ਆਪਾਂ ਗੱਲ ਅ, ਜੋ ਕਰਾਂਗੇ ਆਪਾਂ Lok Sabha election ਦੇ ਨਾਲ ਸੰਬੰਧਿਤ ਕਰਾਂਗੇ। ਸਾਡਾ ਪ੍ਰੋਗਰਾਮ ਜਿਵੇਂ ਤੁਹਾਨੂੰ ਪਤਾ ਹੀ ਹੈ, ਸਾਡਾ ਪ੍ਰੋਗਰਾਮ ਦਾ ਨਾਮ ਹੈ ਸੁਣੋ ਨੇਤਾ ਜੀ। ਪਬਲਿਕ ਦੀ ਆਵਾਜ਼ ਲੀਡਰ ਦੇ ਕੰਨ ਤੱਕ ਪਹੁੰਚਾਉਣ ਦਾ ਇੱਕ ਮਾਧਿਅਮ, ਇੱਕ ਬ੍ਰਿਜ ਜਿਹੜਾ ਹੈ ਉਹ ਸਾਡਾ ਪ੍ਰੋਗਰਾਮ ਸੁਣੋ ਨੇਤਾ ਜੀ। ਤੁਸੀਂ ਕਾਂਗਰਸ ਦੇ ਨਾਲ, ਕਾਂਗਰਸ ਪਾਰਟੀ ਦੇ ਨਾਲ ਚੱਲਦੇ ਹੋ, ਕਾਂਗਰਸ ਦੇ ਨੇਤਾ ਹੋ। ਜੋ Lok Sabha election ਹੈ, ਕਿਵੇਂ ਦੇਖਦੇ ਹੋ, ਕਿਵੇਂ ਚੱਲ ਰਿਹਾ, ਤੁਹਾਡੀ ਪਾਰਟੀ ਕਿੱਥੇ ਸਟੈਂਡ ਕਰਦੀ ਹੈ?
ਦੇਖੋ ਜੀ, ਹਾਲੇ ਤੱਕ ਜਿਹੜੇ ਤਿੰਨ ਫੇਜ਼ਸ ਹੋਏ ਨੇ ਚੁਣਾਵ ਦੇ, ਸਾਡੀ ਪਾਰਟੀ ਬਹੁਤ ਹੀ ਇੱਕ ਅੱਛੀ ਸਿਚੁਏਸ਼ਨ ਦੇ ਵਿੱਚ ਹੈ।
ਜੀ।
ਉਹਦਾ ਰੀਜ਼ਨ ਇਹ ਹੈ ਕਿ ਹਿੰਦੁਸਤਾਨ ਦੇ ਲੋਕਾਂ ਨੇ ਜੋ ਪਿਛਲੇ ਦਸ ਸਾਲਾਂ ਦੀ ਮੋਦੀ ਸਾਹਿਬ ਦੀ ਜੋ ਅ, ਸਰਕਾਰ ਦੀ ਕਾਰਗੁਜ਼ਾਰੀ ਹੈ, ਉਹਨੂੰ ਵੇਖ ਕੇ ਲੋਕ ਤਰ੍ਹਾਂ ਤਰ੍ਹਾਂ ਹੋ ਗਏ ਹਨ। ਲੋਕ ਅੱਕ ਚੁੱਕੇ ਹਨ ਝੂਠੇ ਵਾਅਦਿਆਂ ਤੋਂ ਔਰ ਸਿਰਫ ਇੱਕ ਜੁਮਲਿਆਂ ਤੋਂ। ਸੋ ਕਾਂਗਰਸ ਪਾਰਟੀ ਇੱਕ ਬਹੁਤ ਅੱਛਾ ਵਿਜ਼ਨ ਲੈ ਕੇ ਆਈ ਹੈ। ਕਾਂਗਰਸ ਦਾ ਮੈਨੀਫੈਸਟੋ ਜਦੋਂ ਲੋਕਾਂ 'ਚ ਗਿਆ ਤਾਂ ਲੋਕ ਸੋਚਣ 'ਚ ਮਜਬੂਰ ਹੋ ਗਏ ਕਿ ਕਿਉਂ ਨਾ ਦੁਬਾਰਾ ਉਸ ਪਾਰਟੀ ਨੂੰ, ਜਿਸ ਪਾਰਟੀ ਨੇ ਹਿੰਦੁਸਤਾਨ ਨੂੰ ਬਣਾਇਆ ਹੈ, ਉਹਨਾਂ ਨੂੰ ਸੱਤਾ 'ਚ ਲਿਆਂਦਾ ਜਾਵੇ। ਔਰ Rahul gandhi ਜੀ ਦੀਆਂ ਜਿਹੜੀਆਂ ਨੀਤੀਆਂ ਹਨ, ਸਪੈਸ਼ਲੀ ਜੋ ਮੈਨੀਫੈਸਟੋ ਰਾਹੁਲ ਜੀ ਨੇ ਲਾਂਚ ਕੀਤਾ ਹੈ, ਉਹਦੇ ਅੰਦਰ ਨਿਆਂ ਯੋਜਨਾਵਾਂ, ਯੁਵਾ ਨਿਆਂ, ਸ਼ਕਤੀ ਨਿਆਂ, ਨਾਰੀ ਨਿਆਂ, ਸੋ ਬਹੁਤ ਸਾਰੀਆਂ ਇਹੋ ਜਿਹੀਆਂ ਜੋ ਸਕੀਮਸ, ਜੋ ਗਰੰਟੀਆਂ ਕਾਂਗਰਸ ਪਾਰਟੀ ਲੈ ਕੇ ਆਈ ਹੈ, ਉਹਦੇ ਨਾਲ ਹਿੰਦੁਸਤਾਨ ਦੇ ਬਹੁਤ ਵੱਡਾ ਟਰਾਂਸਫਾਰਮ ਹੋਣ ਵਾਲਾ ਹੈ। So people are very eager to see the Congress government at center.
ਜੀ, ਔਰ ਅ, ਉਸੇ ਮਤਲਬ ਅ, ਜੋ ਪਲਾਨ ਦੇ ਤਹਿਤ ਤੁਸੀਂ ਵੀ ਕੰਮ ਕਰ ਰਹੇ ਹੋ ਕਿ ਤੁਹਾਡੀ ਪਾਰਟੀ ਮਜ਼ਬੂਤ ਹੋਵੇ, ਸੈਂਟਰ ਦੇ ਵਿੱਚ ਆਵੇ। ਆਪਾਂ ਅਗਰ ਗੱਲ ਕਰੀਏ ਲੋਕ ਸਭਾ ਹਲਕਾ Sangrur ਦੀ, ਇੱਥੋਂ ਕੈਂਡੀਡੇਟ ਤੁਹਾਡੇ ਅ, ਸੁਖਪਾਲ ਸਿੰਘ ਖਹਿਰਾ ਜੀ, ਕੀ ਸੋਚਦੇ ਹੋ ਜੀ, ਸੁਖਪਾਲ ਸਿੰਘ ਖਹਿਰਾ ਹੀ ਕਿਉਂ? ਕਾਫੀ ਮਤਲਬ ਰੌਲਾ ਪਿਆ, ਤੁਹਾਡਾ ਇੱਕ ਕੱਦਾਵਰ ਨੇਤਾ ਜੋ ਹੈ ਉਹ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਸ਼ਾਮਿਲ ਹੋਇਆ, ਇਹ ਸਾਰਾ ਐਪੀਸੋਡ ਹੋਇਆ, ਔਰ ਸੁਖਪਾਲ ਸਿੰਘ ਖਹਿਰਾ ਹੀ ਕਿਉਂ?
Sangrur ਦੇ ਲੋਕਾਂ ਨੂੰ ਬੜੇ ਅਰਸੇ ਦੇ ਬਾਅਦ ਉਹ ਨੇਤਾ ਜੋ ਆਪਣੀ ਆਵਾਜ਼ ਬੜੇ ਦਮਦਾਰ ਤਰੀਕੇ ਨਾਲ ਸਦਨ ਦੇ ਅੰਦਰ ਵੀ ਤੇ ਸਦਨ ਦੇ ਬਾਹਰ ਵੀ, ਥ੍ਰੀ ਟਾਈਮ ਐਮਐਲਏ ਨੇ, ਲੀਡਰ ਆਫ ਆਪੋਜੀਸ਼ਨ ਰਹੇ ਤੇ being a leader of opposition ਉਹਨਾਂ ਨੇ ਆਪਣਾ ਕੰਮ ਬਖੂਬੀ ਨਾਲ ਨਿਭਾਇਆ ਹੈ। ਔਰ ਅੰਦਰ ਵੀ ਔਰ ਸੜਕ ਤੇ ਵੀ ਜੋ ਇਸ਼ੂਜ਼ ਨੂੰ, ਜੋ ਤਰੀਕਾ ਹੈ ਖਹਿਰਾ ਸਾਹਿਬ ਦਾ, I think nobody can match that way. ਜੋ ਉਹ ਕਿਸੇ ਇੱਕ ਇਸ਼ੂ ਨੂੰ ਲੈ ਕੇ ਜਦੋਂ ਬੋਲਦੇ ਹਨ ਤਾਂ ਉਹ ਲੋਕਾਂ ਨਾਲ ਕਨੈਕਟ ਕਰਦੇ ਹਨ। ਮੈਂ ਤਾਂ ਕਹਾਂਗਾ ਜੀ, ਇਸ ਤੋਂ ਬੈਸਟ ਲੀਡਰ ਖਾਸ ਕਰ ਪੰਜਾਬ ਕਾਂਗਰਸ ਦਾ Sangrur ਦੇ ਲਈ ਨਹੀਂ ਆ ਸਕਦਾ ਸੀ। ਤੁਸੀਂ ਕਿਹਾ ਕੁਛ ਨੇਤਾ ਛੱਡ ਕੇ ਗਏ ਨੇ, ਦੇਖੋ ਉਹਨਾਂ ਦੀ ਕੋਈ ਆਪਣੇ ਰੀਜ਼ਨ ਹੋ ਸਕਦੇ ਨੇ, ਪਰ ਮੈਂ ਕਹਾਂਗਾ ਗੋਲਡੀ ਜੀ, ਮੈਂ ਉਹਨਾਂ ਦੇ ਨਾਲ ਬਹੁਤ ਸਾਲ ਕੰਮ ਕੀਤਾ, ਮੇਰੇ ਬੜੇ ਅੱਛੇ ਦੋਸਤ ਨੇ, ਉਹਨਾਂ ਦੇ ਮੇਰੀ ਫੈਮਿਲੀ ਟਰਮਸ ਬਹੁਤ ਅੱਛੀਆਂ ਨੇ। ਪਾਰਟੀ ਨੇ ਬਹੁਤ ਕੁਝ ਦਿੱਤਾ ਗੋਲਡੀ ਜੀ ਨੂੰ। ਗੋਲਡੀ ਜੀ ਪਹਿਲਾਂ ਯੂਥ ਕਾਂਗਰਸ ਦਾ ਇਲੈਕਸ਼ਨ ਲੜਦੇ ਨੇ, ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ ਦੀ ਉਹ ਗੱਲ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਹੈ, ਜਦੋਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਜੀ ਨੇ ਆਪਣੀ ਪਾਰਟੀ ਨੂੰ ਕਾਂਗਰਸ ਨਾਲ ਮਰਜ ਕੀਤਾ ਔਰ ਸੋਨੀਆ ਗਾਂਧੀ ਜੀ ਨੇ ਇੱਕ ਸੀਟ ਦਾ ਵਾਅਦਾ ਕੀਤਾ ਸੀ ਉਹਨਾਂ ਦੇ ਨਾਲ। ਪੂਰੀ ਪਾਰਟੀ ਮਰਜ ਕਰਨ ਤੋਂ ਬਾਅਦ ਇੱਕੋ ਹੀ ਸੀਟ ਦਾ ਵਾਅਦਾ ਸੀ ਤੇ ਉਹੀ ਸੀਟ ਜਿਹੜੀ ਹੈ ਗੋਲਡੀ ਜੀ ਨੂੰ ਦਿੱਤੀ ਗਈ। ਸੋ ਕਾਂਗਰਸ ਨੇ ਉਹਨਾਂ ਲਈ ਬਹੁਤ ਕੁਝ ਕੀਤਾ ਹੈ, ਉਹਨਾਂ ਨੂੰ ਬਹੁਤ ਓਪਰਚੁਨਿਟੀਜ਼ ਦਿੱਤੀਆਂ ਨੇ। ਕੋਈ ਹੋਰ ਰੀਜ਼ਨ ਹੋ ਸਕਦੇ ਨੇ ਗੋਲਡੀ ਛੱਡ ਕੇ ਗਏ ਨੇ ਔਰ we wish him very good luck.
ਪਿਛਲੀ ਟਰਮ ਦੇ ਵਿੱਚ ਅਗਰ ਮੈਂ ਵਿਧਾਨ ਸਭਾ ਦੀ ਗੱਲ ਕਰਾਂ, ਵਿਧਾਨ ਸਭਾ ਦੇ ਵਿੱਚ ਕੋਈ ਅੱਛੇ ਤਰੀਕੇ ਦੇ ਨਾਲ ਪਰਫਾਰਮ ਨਹੀਂ ਕਰ ਪਾਈ ਪਾਰਟੀ ਤੁਹਾਡੀ। ਕੁਝ ਤਾਂ ਰੀਜ਼ਨ ਰਹੇ ਹੋਣਗੇ, ਕੁਝ ਤਾਂ ਕਾਰਨ ਰਹੇ ਹੋਣਗੇ ਜਿਹਦੇ ਕਰਕੇ ਇਹ ਸਭ ਹੋਇਆ ਜੀ।
ਦੇਖੋ, ਉਹਦੇ ਵੱਖ-ਵੱਖ ਰੀਜ਼ਨ ਹੋ ਸਕਦੇ ਨੇ। ਜ਼ਿਆਦਾਤਰ ਜੋ ਮੋਟਾ-ਮੋਟਾ ਰੀਜ਼ਨ ਇਹ ਹੈ ਕਿ ਜੋ ਬਿਲਕੁਲ ਲਾਸਟ 'ਚ ਆ ਕੇ ਲੀਡਰਸ਼ਿਪ ਚੇਂਜ ਜਿਹੜੀ ਹੋਈ, ਉਹ ਬਹੁਤ ਪਾਰਟੀ ਨੇ ਲੇਟ ਕਰ ਦਿੱਤੀ ਸੀ। ਸੈਕੰਡਲੀ, ਤੁਸੀਂ ਕਿਹਾ ਵੀ ਮੈਂ why I only seen in elections. ਮੈਨੂੰ ਪਾਰਟੀ ਨੇ ਪਿਛਲੇ ਸੱਤ ਅੱਠ ਸਾਲ ਤੋਂ, ਦਸ ਸਾਲਾਂ ਤੋਂ ਅਲੱਗ-ਅਲੱਗ ਜ਼ਿੰਮੇਵਾਰੀਆਂ ਦਿੱਤੀਆਂ। ਯੂਥ ਕਾਂਗਰਸ ਦੇ ਅੰਦਰ ਮੈਂ ਇੰਚਾਰਜ ਰਿਹਾ ਫਤਿਹਗੜ੍ਹ ਸਾਹਿਬ ਦਾ ਔਰ ਉਸ ਤੋਂ ਬਾਅਦ ਮੈਨੂੰ ਬਹੁਤ ਇੰਪੋਰਟੈਂਟ ਜ਼ਿਲ੍ਹਾ ਦਿੱਤਾ ਗਿਆ। ਮੇਰੀ ਪਰਫਾਰਮੈਂਸ ਨੂੰ ਵੇਖਦੇ ਹੋਏ ਨੈਕਸਟ ਟਰਮ ਦੇ ਅੰਦਰ ਮੈਨੂੰ ਲੁਧਿਆਣਾ ਯੂਥ ਕਾਂਗਰਸ ਦਾ ਇੰਚਾਰਜ, ਜੋ ਕਿ ਇੱਕ ਬਹੁਤ ਇੰਪੋਰਟੈਂਟ ਜ਼ਿਲ੍ਹਾ ਹੈ ਪੰਜਾਬ ਦੀ ਇਕਨੋਮੀ ਦੇ ਅੰਦਰ, ਹੈ ਨਾ, ਲੁਧਿਆਣਾ ਇੱਕ ਬਹੁਤ ਬੜਾ ਇੱਕ ਆਪਣਾ ਚੰਕ ਜਿਹੜਾ ਉਹ ਸ਼ੇਅਰ ਕਰਦਾ ਹੈ। ਸੈਕੰਡਲੀ, ਮੈਂਚੈਸਟਰ ਆਫ ਇੰਡੀਆ ਕਿਹਾ ਜਾਂਦਾ। ਸੋ ਉਸ ਇੰਪੋਰਟੈਂਟ ਜ਼ਿਲ੍ਹੇ ਦੇ ਅੰਦਰ ਮੈਨੂੰ ਬਤੌਰ ਇੰਚਾਰਜ ਮੈਂ ਉੱਥੇ ਕੰਮ ਕੀਤਾ ਤੇ ਮੈਂ ਮੈਨੂੰ ਮੈਨੂੰ ਬਹੁਤ ਜ਼ਿਆਦਾ ਉੱਥੇ ਮੌਕੇ ਮਿਲੇ ਕਿ ਮੈਂ ਆਪਣੀ ਪਾਰਟੀ ਲਈ ਕੰਮ ਕਰਾਂ as a incharge of Ludhiana. ਉਸ ਤੋਂ ਬਾਅਦ ਅਗਰ ਮੈਨੂੰ ਪਾਰਟੀ ਮਲੇਰਕੋਟਲਾ ਦੀ ਕੋਈ ਜ਼ਿੰਮੇਵਾਰੀ ਦੇਗੀ ਤਾਂ ਮੈਂ ਜੋ ਜ਼ਿੰਮੇਵਾਰੀਆਂ ਮੈਂ ਪਹਿਲਾਂ ਨਿਭਾ ਚੁੱਕਿਆ, ਮੈਂ ਉਸ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗਾ।
Because being a part of the son of the soil.
ਇਨਸ਼ਾਅੱਲਾ ਤਾਲਾ ਮਲੇਰਕੋਟਲੇ ਦਾ ਮੁੰਡਾ, ਮਲੇਰਕੋਟਲੇ ਦਾ ਪੁੱਤਰ ਹੋਣ ਦੇ ਨਾਤੇ ਮੈਂ ਇਨਸ਼ਾਅੱਲਾ ਇਸ ਮਿੱਟੀ ਨਾਲ ਵਫਾ ਕਰੂੰਗਾ।
ਔਰ ਇੱਕ ਸਰ, ਇੱਥੇ ਮੇਰਾ ਕੁਐਸਚਨ ਇਹ ਹੈ ਕਿ ਡਿਸਟ੍ਰਿਕਟ Sangrur ਹੈ, ਇੱਕ ਪਾਸੇ ਪੂਰਾ ਪੰਜਾਬ ਹੈ, ਪੰਜਾਬ ਦੇ ਬਾਰਾਂ ਜ਼ਿਲ੍ਹੇ ਔਰ ਇੱਕ ਪਾਸੇ ਇੱਕ ਜ਼ਿਲ੍ਹਾ ਡਿਸਟ੍ਰਿਕਟ Sangrur, ਇਹਦਾ ਸਿਨੈਰੀਓ ਬਿਲਕੁਲ ਡਿਫਰੈਂਟ ਹੁੰਦਾ ਹੈ।
ਜੀ।
ਔਰ ਇਹ Sangrur ਵਾਲਿਆਂ ਦਾ, ਸੰਗਰੂਰੀਆਂ ਦਾ ਜਿਹੜਾ ਫੈਸਲਾ ਹੈ, ਉਹ ਵੀ ਡਿਫਰੈਂਟ ਹੁੰਦਾ ਹੈ। ਹੁਣ ਉਹਦੀ ਐਗਜ਼ਾਮਪਲ ਇੱਕ ਇਹ ਹੈ ਕਿ ਪੂਰੇ ਪੰਜਾਬ ਦੇ ਵਿੱਚੋਂ, ਮਤਲਬ ਬਾਰਾਂ ਜ਼ਿਲ੍ਹਿਆਂ ਦੇ ਵਿੱਚੋਂ ਦੂਸਰੀਆਂ ਪਾਰਟੀਆਂ ਜਿੱਤਦੀਆਂ ਨੇ ਤੇ ਭਗਵੰਤ ਸਿੰਘ ਮਾਨ ਜੋ ਸਾਡੇ ਅਹ, ਮੁੱਖ ਮੰਤਰੀ ਐਟ ਪ੍ਰੈਜ਼ੈਂਟ ਹੈਗੇ, ਉਹ ਜਿੱਤਦੇ ਆ Sangrur ਤੋਂ। ਆਮ ਆਦਮੀ ਪਾਰਟੀ ਦੀ ਇੱਕੋ ਹੀ ਸੀਟ ਆਉਂਦੀ ਹੈ, ਉਹ ਆਉਂਦੀ ਹੈ ਡਿਸਟ੍ਰਿਕਟ Sangrur ਤੋਂ। ਔਰ ਉਸ ਤੋਂ ਬਾਅਦ ਜਦੋਂ ਸਾਡੇ ਮੁੱਖ ਮੰਤਰੀ ਜੀ ਆਪਣੀ ਸਰਕਾਰ ਬਣਾਉਂਦੇ ਨੇ, ਮੁੱਖ ਮੰਤਰੀ ਬਣਦੇ ਆ, ਬਾਈ ਇਲੈਕਸ਼ਨ ਹੁੰਦੀ ਹੈ ਔਰ ਬਾਈ ਇਲੈਕਸ਼ਨ ਦੇ ਵਿੱਚ ਜਸਟ ਆਫਟਰ ਥ੍ਰੀ ਮੰਥਸ ਇਹੀ Sangrur Simranjit singh maan ਜੀ ਨੂੰ ਤਾਜ ਪਹਿਨਾਉਂਦਾ ਜੀ ਐਮਪੀ ਦਾ। ਔਰ ਅੱਜ ਦੀ ਡੇਟ ਦੇ ਵਿੱਚ ਅਗਰ ਆਪਾਂ ਗੱਲ ਕਰੀਏ, ਕੀ ਲੱਗਦਾ ਹੈ ਕਿ Sangrur ਵਾਸੀ ਕਿੱਧਰ ਜਾਣਗੇ ਔਰ ਕਿਉਂ ਜਾਣਗੇ? ਕੀ ਕਾਰਨ ਲੱਗਦਾ ਤੁਹਾਨੂੰ?
Sangrur ਵਾ- ਵਾਸੀਆਂ ਨੇ ਆਪਣਾ ਮਨ ਬਣਾ ਲਿਆ ਹੈ, ਖਹਿਰਾ ਖਹਿਰਾ ਹੋਈ ਪਈ ਹੈ ਜੀ। Sukhpal ਸਿੰਘ ਖਹਿਰਾ ਜੀ ਦੀ ਆਵਾਜ਼ ਸਿਰਫ ਇੱਥੇ ਨਹੀਂ ਗੂੰਜ ਰਹੀ ਮਲੇਰਕੋਟਲਾ 'ਚ। ਅੱਜ ਦੀ ਘੜੀ ਅਗਰ ਆਪਾਂ ਮਲੇਰਕੋਟਲਾ ਦਾ ਜ਼ਿਕਰ ਕਰੀਏ ਤਾਂ ਖਹਿਰਾ ਸਾਹਿਬ ਦਸ ਹਜ਼ਾਰ ਪਲੱਸ ਤੇ ਚੱਲ ਰਹੇ ਨੇ। ਸ- ਅ, Sangrur ਕਨਸਟੀਟਿਊਂਸੀ ਲਗਾ ਲਓ, ਲਹਿਰਾ ਗਾਗਾ ਲਗਾ ਲਓ, ਡਿਫਰੈਂਟ ਹਰ ਪੰ- Sangrur ਕਨਸਟੀਟਿਊਂਸੀ ਦੇ ਹਰ ਇੱਕ ਪਿੰਡ, ਹਰ ਇੱਕ ਗਲੀ ਚੋਂ ਆਵਾਜ਼ ਆ ਰਹੀ ਹੈ ਕਿ ਸਾਨੂੰ ਸੁਖਪਾਲ ਸਿੰਘ ਖਹਿਰਾ ਵਰਗਾ ਬੇਡਰ ਨੇਤਾ ਚਾਹੀਦਾ ਹੈ। ਤੁਸੀਂ ਗੱਲ ਕੀਤੀ Sangrur ਦੀ, Sangrur ਹਮੇਸ਼ਾ ਕਿਉਂ ਚੁਣਦਾ ਹੈ? Sangrur ਇੱਕ ਇਨਕਲ- ਇਨਕਲਾਬੀਆਂ ਦੀ ਸੋਚ ਦਾ ਇੱਕ ਐਪੀਸੈਂਟਰ ਰਿਹਾ ਹੈ। ਔਰ ਸਿਰਫ ਇਹ ਨਹੀਂ ਕਿ ਸ- ਜੋ Sangrur ਡਿਸਾਈਡ ਕਰਦਾ ਹੈ, Sangrur ਦਾ ਅਸਰ ਨਾਲ ਦੀਆਂ ਸੀਟਾਂ ਤੇ ਵੀ ਜਾਂਦਾ ਹੈ। ਜਿਵੇਂ ਆਪਾਂ ਦੋ ਹਜ਼ਾਰ ਚੌਦਾਂ 'ਚ ਦੇਖੀਏ, ਇੱਥੇ ਮਾ- ਮਾਨ ਸਾਹਿਬ ਦੀ ਇੱਕ ਵੇਵ ਸੀਗੀ, ਉਹਦਾ ਅਸਰ ਨਾਲ ਦੀ ਸੀਟ ਤੇ ਪਿਆ ਹੈ ਨਾ। Sangrur ਜਿਹੜਾ ਹੈ, ਖਾਸ ਕਰ ਮਲੇਰਕੋਟਲਾ, ਉਹ ਸ਼ੇਅਰ ਕਰਦਾ ਹੈ ਆਪਣੀ ਕਨਸਟੀਟਿਊਂਸੀ ਲੋਕ ਸਭਾ ਫਤਿਹਗੜ੍ਹ ਸਾਹਿਬ ਨਾਲ, ਹਾਂਜੀ, ਉਸ ਤੋਂ ਬਾਅਦ ਨਾਭਾ ਵੀ ਨੇੜੇ ਹੀ ਹੈ। ਸੋ ਇੱਕ ਐਪੀਸੈਂਟਰ ਹੈ ਸਿਆਸਤ ਦਾ। ਔਰ ਮੈਂ ਉਮੀਦ ਕਰਦਾ ਹਾਂ ਕਿ ਖਹਿਰਾ ਸਾਹਿਬ ਜਿਸ ਬੇਬਾਕ ਤਰੀਕੇ ਦੇ ਨਾਲ ਆਪਣਾ ਵਿਜ਼ਨ ਲੈ ਕੇ ਆਏ ਨੇ, ਖਾਸ ਕਰ ਸਾਡੇ ਮਾਈਨੋਰਟੀਜ਼ ਦੇ ਲਈ ਉਹ ਇਸ਼ੂਜ਼ ਖਹਿਰਾ ਸਾਹਿਬ ਰੇਜ਼ ਕਰ ਰਹੇ ਨੇ। ਦੇਖੋ, ਮੇਰੀ ਖਹਿਰਾ ਸਾਹਿਬ ਨਾਲ ਇੱਕ ਛੋਟਾ ਜਿਹਾ ਜਿਹੜਾ ਮੇਰਾ ਉਹਨਾਂ ਨਾਲ ਪਰਸਨਲ ਇੰਟਰੈਕਸ਼ਨ ਰਿਹਾ, ਉਹ ਅੱਜ ਤੋਂ ਚਾਰ ਸਾਲ ਪਹਿਲਾਂ ਰਿਹਾ। ਚਾਰ ਸਾਲ ਪਹਿਲਾਂ ਕਸ਼ਮੀਰੀ ਸਟੂਡੈਂਟ ਸੀ ਕੁਝ, ਉਹਨਾਂ ਦੇ ਉੱਤੇ ਅਤਿਆਚਾਰ ਹੋਇਆ ਆਪਣੇ ਪੰਜਾਬ ਦੇ ਨਿੱਜੀ college. Khaira Sahib was the only only person, he was the first person who stood behind them. Khaira ਸਾਹਿਬ ਉਹਨਾਂ ਲਈ ਖੜੇ। ਉਦੋਂ ਮੇਰੀ ਫਸਟ ਉਹਨਾਂ ਨਾਲ ਮੁਲਾਕਾਤ ਹੋਈ, ਮੈਂ ਉਹਨਾਂ ਨੂੰ ਮੁਬਾਰਕਬਾਦ ਪੇਸ਼ ਕੀਤੀ। ਦੂਜੀ ਗੱਲ, ਵਕਤਨ ਫਵਕਤਨ ਚਾਹੇ ਉਹ ਸਾਡੇ ਕੋਈ ਵੀ ਇਸ਼ੂਜ਼ ਹੋਣ, ਚਾਹੇ ਉਹ ਪਹਿਲੂ ਖਾਨ ਦਾ ਇਸ਼ੂ ਹੋਵੇ ਬਹੁਤ ਸਾਲ ਪਹਿਲਾਂ, ਚਾਹੇ ਉਹ ਯੂਸੀਸੀ ਜਾਂ ਹੁਣੀ ਅ, ਤਾਂ ਉੱਤਰਾਖੰਡ ਸਰਕਾਰ ਨੇ ਯੂਸੀਸੀ ਲਾਗੂ ਕੀਤਾ ਹੈ, Khaira Sahib was the first person. ਸੋ ਸਾਡੇ ਆਪਣੇ ਇਸ਼ੂਜ਼ ਦੇ ਉੱਪਰ ਖਹਿਰਾ ਸਾਹਿਬ ਨੇ ਬੜੀ ਬੇਬਾਕੀ ਦੇ ਨਾਲ।
ਆਪਣੀ ਰਾਏ ਰੱਖੀ ਹੈ ਤੇ ਉਹ ਤਮਾਮ ਇਸ਼ੂਜ਼ ਅਸੀਂ ਉਮੀਦ ਕਰਦੇ ਹਾਂ, ਅਸੀਂ ਖਹਿਰਾ ਸਾਹਿਬ ਤੋਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਸ ਤਰ੍ਹਾਂ ਰੋਡ ਤੇ ਜਿਸ ਤਰ੍ਹਾਂ ਬੇਬਾਕੀ ਨਾਲ ਆਵਾਜ਼ ਰੱਖੀ ਹੈ, ਪਾਰਲੀਮੈਂਟ 'ਚ ਵੀ ਸਾਡੇ ਹੱਕ 'ਚ ਬੋਲਣਗੇ।
ਕੀ ਅਸੀਂ ਉਮੀਦ ਕਰ ਸਕਦੇ ਹਾਂ, being a minority, being Muslim, ਕਿ ਹਾਂ ਖਹਿਰਾ ਸਾਹਿਬ ਸਾਡੇ ਹੱਕ ਹੱਕ ਦੇ ਵਿੱਚ ਖੜਨਗੇ, ਉੱਥੇ ਜਾ ਕੇ ਇਸੇ ਲਹਿਜੇ ਦੇ ਵਿੱਚ ਗੱਲ ਕਰਨਗੇ?
ਆਫ ਕੋਰਸ, ਅਗਰ ਆਪਾਂ ਉਹਨਾਂ ਪਰ ਇਹ ਤਵੱਕੋ ਨਹੀਂ ਕਰ ਸਕਦੇ ਫਿਰ ਤਾਂ ਫਿਰ ਤਾਂ ਬਹੁਤ ਗਲਤ ਹੋ ਜਾਣਾ ਹੈ। ਖਹਿਰਾ ਸਾਹਿਬ ਦੀ ਪਰਸਨੈਲਿਟੀ ਦੇ ਉੱਤੇ, ਖਹਿਰਾ ਸਾਹਿਬ ਦੀ ਜ਼ੁਬਾਨ ਦੇ ਉੱਪਰ ਸਾਨੂੰ ਆਫ ਕੋਰਸ ਟਰਸਟ ਕਰਨਾ ਚਾਹੀਦਾ ਹੈ, ਕਿਉਂਕਿ ਆਪਾਂ ਉਹਨਾਂ ਦੀ ਕਾਰਗੁਜ਼ਾਰੀ ਦੇਖ ਚੁੱਕੇ ਹਾਂ। ਅਗਰ ਕੋਈ ਨਇਆ ਬੰਦਾ ਆਉਂਦਾ, ਜੋ ਬਿਲਕੁਲ ਫਰੈਸ਼ ਕੈਂਡੀਡੇਟ ਆ ਕੇ ਇਹ ਵਾਅਦੇ ਕਰਦਾ, ਤਾਂ ਕਿਉਂਕਿ ਸਾਡੇ ਨਾਲ ਤੋਂ ਪਿੱਛੇ ਪਿਛਲੇ ਕਈ ਸਾਲਾਂ ਤੋਂ ਹੁੰਦਾ ਆ ਰਿਹਾ ਹੈ, ਇੱਕ ਲੀਡਰ ਦੀ ਜਿਹੜੀ ਹੈ ਬਹੁਤ ਵੱਡੀ ਘਾਟ ਜਿਹੜੀ ਹੈ ਸਾਡੀ ਕੌਮ ਦੇ ਲਈ ਔਰ ਸਾਡੇ ਸਾਡੇ ਖੇਤਰ ਦੇ ਲਈ ਉਹ ਮਹਿਸੂਸ ਕੀਤੀ ਜਾ ਰਹੀ ਹੈ। ਆਫਟਰ ਵਿਜੇਂਦਰ ਸਿੰਗਲਾ, ਸੋ ਸਿੰਗਲਾ ਸਾਹਿਬ ਨੇ ਬਹੁਤ ਕੰਮ ਕੀਤੇ, ਚਲੋ ਕੋਈ ਹੋਰ ਰੀਜ਼ਨ ਸੀ ਉਹਨਾਂ ਦੇ ਹਾਰ ਦੇ, ਔਰ ਇੱਕ ਬੜਾ ਬੜਾ ਬੇਬਾਕ ਨੇਤਾ ਸਾਨੂੰ ਮਿਲਿਆ ਹੈ ਔਰ we should we should really trust on Sardar Sukhpal Singh Khaira.
ਕਿ ਵਿਸ਼ਵਾਸ ਜੋ ਖੋਇਆ ਪਾਰਟੀ ਦਾ, ਬਾਨਵੇਂ ਸੀਟਸ ਇੱਕ ਹਿਸਟਰੀ ਹੈ, ਕਿਸੇ ਨਵੀਂ ਪਾਰਟੀ ਦਾ ਬਾਨਵੇਂ ਸੀਟਾਂ ਜਿੱਤਣਾ ਔਰ ਸੌ ਸਾਲ, ਸਵਾ ਸੌ ਸਾਲ ਪੁਰਾਣੀ ਪਾਰਟੀ ਦੇ ਮੁਕਾਬਲੇ ਦੇ ਵਿੱਚ, ਉਹਦਾ ਕੀ ਕਾਰਨ ਮੰਨਦੇ ਹੋ ਤੁਸੀਂ?
ਮੈਂ ਤੁਹਾਨੂੰ ਉਹਦਾ ਕਾਰਨ ਪਹਿਲਾਂ ਦੱਸ ਚੁੱਕਿਆ ਹਾਂ ਕਿ ਇੱਕ ਅੰਡਰ ਕਰੰਟ ਇਹਨਾਂ ਦੇ ਪ੍ਰਤੀ ਸੀਗਾ ਔਰ ਸਾਡੀ ਪਾਰਟੀ ਉਹਨੂੰ ਭਾਪ ਨਹੀਂ ਪਾਈ। ਪਰ ਉਸ ਤੋਂ ਬਾਅਦ ਕੀ ਹੋਇਆ? ਫੌਰੀ ਉਸ ਤੋਂ ਤਿੰਨ ਮਹੀਨੇ ਬਾਅਦ ਕੀ ਹੋਇਆ? Sangrur ਦੇ ਲੋਕਾਂ ਨੇ ਦਿਖਾਇਆ ਨਹੀਂ? Sangrur ਦੇ ਲੋਕਾਂ ਨੇ ਸ਼ੀਸ਼ਾ ਦਿਖਾਇਆ ਸੀ ਆਮ ਆਦਮੀ ਪਾਰਟੀ ਨੂੰ। ਇਹ ਸਰਕਾਰ ਸਿਰਫ ਤੁਹਾਨੂੰ ਹੋਰਡਿੰਗਸ ਤੇ ਨਜ਼ਰ ਆਉਂਦੀ ਹੈ ਕਿ ਇੰਨੀਆਂ ਨੌਕਰੀਆਂ ਦੇ ਦਿੱਤੀਆਂ, ਇੰਨੇ ਇੰਨੇ ਆਹ ਕੰਮ ਕਰਵਾ ਦਿੱਤੇ। ਅਸਲ 'ਚ ਜਿਹੜੀ ਫੈਕਚੁਅਲ ਫਿਗਰਸ ਨੇ ਉਹ ਇਹ ਹੈ ਕਿ ਪਿਛਲੇ ਦੋ ਸਾਲਾਂ 'ਚ ਸੱਠ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਚੱਕ ਚੁੱਕੀ ਹੈ ਸਰਕਾਰ। ਉਹ ਬੋਝ ਮੇਰੇ ਔਰ ਤੁਹਾਡੇ ਕੰਧਿਆਂ ਤੇ ਹੈ। ਸੋ ਜਿਸ ਤਰ੍ਹਾਂ ਮੋਦੀ ਜੀ ਉੱਪਰ ਇਸ਼ਤਿਹਾਰਬਾਜ਼ੀ ਦੀ ਸਿਆਸਤ ਕਰਦੇ ਹਨ, ਐਕਚੁਅਲ 'ਚ ਤਾਂ ਮੁਲਕ ਖੋਖਲਾ ਹੋ ਚੁੱਕਿਆ। ਐਕਚੁਅਲ ਤਾਂ ਇਹਨਾਂ ਨੇ ਆਪਣੇ ਸਾਡੇ ਸਾਰੇ ਇੰਸਟੀਟਿਊਸ਼ਨਸ ਨੂੰ ਇੰਨਾ ਕਮਜ਼ੋਰ ਕਰ ਦਿੱਤਾ ਗਿਆ ਹੈ ਕਿ ਉਹ ਲੜਖੜਾ ਰਹੇ ਨੇ, ਉਹ ਕਿਸੇ ਵੀ ਟਾਈਮ ਡਿੱਗ ਸਕਦੇ ਨੇ। ਦੇਸ਼ ਨੂੰ ਵੇਚਣ ਦਾ ਕੰਮ ਕੀਤਾ ਹੈ, ਉਧਰੋਂ ਉੱਤੇ ਮੋਦੀ ਜੀ ਤੇ ਸੂਬਾ ਸਰਕਾਰ ਦੇ ਵਿੱਚ ਮਾਨ ਸਾਹਿਬ, ਇਹਨਾਂ ਦੇ ਵਿੱਚ ਕੋਈ ਡਿਫਰੈਂਸ ਨਹੀਂ ਹੈ। ਔਰ ਮੈਂ ਦਾਦ ਦੇਣਾ ਚਾਹੁੰਦਾ ਸਾਡੀ ਲੀਡਰਸ਼ਿਪ ਨੂੰ, ਜਿਨ੍ਹਾਂ ਨੇ ਫੈਸਲਾ ਲਿਆ ਕਿ ਇੱਥੇ ਪੰਜਾਬ ਦੇ ਅੰਦਰ ਉਹਨਾਂ ਨੇ ਇਸ ਪਾਰਟੀ ਦੇ ਨਾਲ ਬਿਲਕੁਲ ਕੋਈ ਸਾਂਝੇਦਾਰੀ ਨਹੀਂ ਦਿਖਾਈ, ਕੋਈ ਅਲਾਇੰਸ ਦੀ ਗੱਲ ਨਹੀਂ ਕੀਤੀ। ਜ਼ੀਰੋ ਉੱਪਰ ਤੋਂ ਲੈ ਕੇ ਨੀਚੇ ਤੱਕ ਸਾਰੇ ਨੇਤਾਵਾਂ ਨੇ ਅਲਾਇੰਸ ਦੀ ਮੁਖਾਲਫਤ ਕੀਤੀ ਔਰ ਉਸ ਦਾ ਸਿੱਟਾ ਇਹ ਆ ਰਿਹਾ ਹੈ ਕਿ ਅੱਜ ਦੀ ਘੜੀ ਅਗਰ ਸਭ ਤੋਂ ਕੋਈ ਵੱਡੀ ਪਾਰਟੀ ਪੰਜਾਬ ਦੇ ਵਿੱਚੋਂ ਨਿਕਲ ਕੇ ਆ ਰਹੀ ਹੈ, that is Congress party. So people are really looking forward for Congress and at the central level as well as the state level.
ਹਾਂ ਸਾਹਿਬ, ਬਿਫੋਰ ਆਈ ਕਨਕਲੂਡ, Rahul gandhi ਜੀ ਦੀ ਭਾਰਤ ਜੋੜੋ ਯਾਤਰਾ ਨੂੰ ਲੈ ਕੇ, ਭਾਰਤ ਜੋੜੋ ਯਾਤਰਾ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਕੀਤੀ ਗਈ ਔਰ ਫੋਟੋਆਂ ਤੁਹਾਡੀਆਂ ਵੀ ਸੋਸ਼ਲ ਮੀਡੀਆ ਤੇ ਬੜੀਆਂ ਫਲੋਟ ਹੋਈਆਂ Rahul gandhi ਦੇ ਨਾਲ। ਉਸ ਐਫਰਟ ਦਾ ਇਸ Lok Sabha election ਦੇ ਉੱਪਰ ਕੀ ਅਸਰ ਦੇਖਣ ਨੂੰ ਮਿਲਿਆ? ਕਿੱਥੇ ਦੇਖਦੇ ਹੋ ਤੁਸੀਂ? ਕੀ ਕੋਈ ਪੋਜ਼ਿਟਿਵ ਰਿਐਕਸ਼ਨ ਮਿਲਿਆ? ਕੀ ਪਬਲਿਕ ਨੂੰ ਕਨੈਕਟ ਕਰਨ ਦੇ ਵਿੱਚ Rahul gandhi ਕਾਮਯਾਬ ਹੋਏ?
ਇੱਕ ਸੌ ਇੱਕ ਪਰਸੈਂਟ। ਮੈਂ ਰੀਸੈਂਟਲੀ ਸਾਡੇ ਇੱਥੇ ਇੱਕ ਇੱਕ ਗਾਉਂ ਹੈ, ਉੱਥੇ ਮੈਂ ਵਿਜ਼ਿਟ ਕੀਤੀ ਤਾਂ ਉੱਥੇ ਇੱਕ ਆਮ ਜਿਹੇ ਸਧਾਰਨ ਮੈਂ ਇੱਕ ਸਰਦਾਰ ਜੀ ਨੂੰ ਮਿਲਿਆ, ਬਹੁਤ ਬਜ਼ੁਰਗ ਅੰਕਲ ਸੀਗੇ, ਤੇ ਮੈਂ ਉਹਨਾਂ ਨੂੰ ਦੱਸਣਾ ਚਾਹਿਆ ਕਿ ਸਾਡੇ ਨੇਤਾ, ਉਹ ਕਹਿੰਦਾ, "ਕਾਕਾ, ਤੂੰ ਨਾ ਮੈਨੂੰ ਦੱਸ, ਮੈਂ Rahul gandhi ਦਾ YouTube ਦਾ ਫੋਲੋਅਰ ਹਾਂ।" ਸੋ Rahul gandhi ਦੀ ਰੀਚ ਜਿਹੜੀ ਹੈ ਉਹ ਬਹੁਤ ਵੱਧ ਚੁੱਕੀ ਹੈ। ਅਗਰ ਤੁਸੀਂ ਟਵਿੱਟਰ ਦੇਖੋ, ਸਭ ਤੋਂ ਜ਼ਿਆਦਾ ਫੋਲੋ, ਅਗਰ ਸਭ ਤੋਂ ਜ਼ਿਆਦਾ ਫੋਲੋਇੰਗ ਕਿਸੇ ਦੀ ਹੈ, ਰੀਅਲ ਐਕਚੁਅਲ, ਫੇਕ ਨਹੀਂ, ਫੇਕ ਵਾਲੇ ਤਾਂ ਆਪਣੇ ਹੋਰ ਵੀ ਹੈਗੇ ਨੇ ਫੇਕੂ ਸਾਹਿਬ, ਰਾਹੁਲ ਜੀ ਦੀ ਆਪਣੀ ਆਪਣੀ ਫੋਲੋਇੰਗ ਹੈ। ਔਰ ਜਦੋਂ ਤੁਸੀਂ ਗੱਲ ਕੀਤੀ ਭਾਰਤ ਜੋੜੋ ਯਾਤਰਾ ਦੀ, Rahul gandhi ਨੂੰ ਲੋਕਾਂ ਨੇ ਆਪਣਾ ਲੀਡਰ ਮੰਨਣਾ ਸ਼ੁਰੂ ਕਰ ਦਿੱਤਾ ਹੈ। ਔਰ ਮੇਰਾ ਆਪਣਾ ਪਰਸਨਲ ਐਕਸਪੀਰੀਅੰਸ, ਤੁਸੀਂ ਕਿਹਾ ਮੇਰੀਆਂ ਫੋਟੋਆਂ ਬੜੀਆਂ ਵਾਇਰਲ ਹੋਈਆਂ, I was the first person from Youth Congress who got a chance to walk along with Rahul ji from Punjab.
ਜੀ।
ਮੈਂ ਉਹਨਾਂ ਨਾਲ ਵਾਕ ਵਾਕ ਕਰ ਰਿਹਾ ਸੀ ਤੇ ਵਾਕ ਕਰਦੇ ਮੈਂ ਆਪਣੀ ਇੰਟਰੋਡਕਸ਼ਨ ਦਿੱਤੀ ਔਰ ਉਹਨਾਂ ਨੇ ਮੈਨੂੰ ਪੁੱਛਿਆ, "From where you are?" ਤੇ ਮੈਂ ਉਹਨਾਂ ਨੂੰ ਕਿਹਾ, ਮਲੇਰਕੋਟਲਾ। ਮੈਂ ਉਲਟਾ ਕੇ ਸਵਾਲ ਕੀਤਾ ਕਿ "Do you know about Malerkotla?" And he looked at me and ਉਹਨਾਂ ਨੇ ਕਿਹਾ, "Yes, I know. What is so special about Malerkotla?" ਤਾਂ ਮੈਂ ਉਹਨਾਂ ਨੂੰ ਕਿਹਾ ਕਿ ਜਦੋਂ ਪੂਰਾ ਨਾਰਥ ਇੰਡੀਆ ਜਲ ਰਿਹਾ ਸੀ, ਉਦੋਂ ਵਾਹਿਦ ਅਗਰ ਕਿਤੇ ਅਮਨ ਦਾ ਦੀਵਾ ਜਗਿਆ, ਅਗਰ ਕਿਤੇ ਮੁਹੱਬਤ ਦਾ ਇੱਕ ਪੈਗਾਮ ਗਿਆ, ਤਾਂ ਉਹ ਸਿਰਫ ਸਾਡੇ ਸਾਡੀ ਉਸ ਟਾਈਮ ਦੀ ਰਿਆਸਤ ਤੇ ਸਾਡੇ ਪਿਆਰੇ ਸ਼ਹਿਰ ਮਲੇਰਕੋਟਲਾ ਤੋਂ ਗਿਆ। ਇਹ ਰਾਹੁਲ ਜੀ ਨੇ ਮੈਨੂੰ ਕਿਹਾ, "What was the reason?" And I replied, "The leadership." And he was very he looked at me surprisingly and he asked me ਕਿ "Who was the leader? ਕੌਣ ਸੀ ਉਹ ਲੀਡਰ?" ਤਾਂ ਮੈਂ ਕਿਹਾ, ਸਾਡੇ ਜਿਹੜੇ ਨਵਾਬ ਸਾਹਿਬ ਸੀ, ਨਵਾਬ ਅਹਿਮਦ ਖਾਨ ਸਾਹਿਬ, he was a leader. ਉਹਨਾਂ ਨੇ ਮੈਨੂੰ ਉਲਟਾ ਕੇ ਕਿਹਾ ਕਿ "ਮੁਜ਼ੰਮਿਲ, I want to know more about Malerkotla." ਚਲੋ, ਸ਼ਾਮ ਨੂੰ ਜਦੋਂ ਯਾਤਰਾ ਖਤਮ ਹੁੰਦੀ ਹੈ, ਸਾਡੇ ਇੱਕ ਪੰਜਾਬ ਦੇ ਬਹੁਤ ਬੇਬਾਕ ਨੇਤਾ, ਬਹੁਤ ਵੱਡੇ ਨੇਤਾ ਕਾਂਗਰਸ ਦੇ, ਉਹ ਸਾਰੀ ਕਨਵਰਸੇਸ਼ਨ ਸੁਣ ਰਹੇ ਸੀ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਮੁਜ਼ੰਮਿਲ, ਤੁਹਾਡੀ ਰਾਹੁਲ ਜੀ ਦੀ ਕੀ ਗੱਲ ਹੋਈ? ਰਾਹੁਲ ਜੀ ਕਿਸ ਚੀਜ਼ ਬਾਰੇ ਹੋਰ ਜਾਣਨਾ ਚਾਹੁੰਦੇ ਨੇ? ਮੈਂ ਕਿਹਾ ਕਿ ਮਲੇਰਕੋਟਲਾ ਦੀ ਹਿਸਟਰੀ ਬਾਰੇ। He he ask he told me ਕਿ ਅ, ਅਗਰ ਤੁਸੀਂ ਕੋਈ ਦੱਸਣਾ ਚਾਹੁੰਦੇ ਹੋ, ਮੈਂ ਛੱਤੀਸਗੜ੍ਹ ਇੱਕ ਕਾਂਗਰਸ ਦਾ ਕਨਵੋਕੇਸ਼ਨ ਹੋ ਰਿਹਾ, ਮੈਂ ਮੈਂ ਤੁਹਾਡਾ ਮੈਸੇਜ ਉੱਥੇ ਲੈ ਕੇ ਜਾਵਾਂਗਾ। ਤੇ ਮੈਂ ਰਾਹੁਲ ਜੀ ਨੂੰ ਮਲੇਰਕੋਟਲਾ ਦੀ ਆਟੋਬਾਇਓਗ੍ਰਾਫੀ, ਜਿਹੜੀ ਨ- ਨਵਾਬ ਇਫਤਖਾਰ ਅਲੀ ਖਾਨ ਸਾਹਿਬ ਨੇ ਖੁਦ ਆਪਣੇ ਹੱਥਾਂ ਨਾਲ ਜਿਹੜੀ ਉਹ ਕਿਤਾਬ ਲਿਖੀ, ਉਹ ਮੈਂ ਇੱਥੋਂ ਪੰਜਾਬੀ ਯੂਨੀਵਰਸਿਟੀ ਚੋਂ ਲੈ ਕੇ ਵਿਦ ਲਵ ਫਰਮ ਮੁਜ਼ੰਮਿਲ ਮੈਂ ਉਹਨਾਂ ਨੂੰ ਭਿਜਵਾਈ ਤੇ ਉਹਨਾਂ ਨੇ ਰਿਸੀਵ ਕੀਤੀ ਤੇ ਮੇਰਾ thanks ਕੀਤਾ। ਇੱਕ ਮੇਰੇ ਵਰਗੇ ਆਮ ਕਾਰਜਕਰਤਾ ਨੂੰ।
ਕਾਂਗਰਸ ਦੇ ਏਡੇ ਬੜੇ ਨੇਤਾ ਨੇ ਇਤਨੀ ਮੁਹੱਬਤ ਦੇ ਨਾਲ ਟਰੀਟ ਕੀਤਾ। ਇਹ ਇੱਕ ਫਰਕ ਹੁੰਦਾ ਹੈ ਇੱਕ ਖਾਨਦਾਨੀ ਲੀਡਰ ਦਾ ਕਿ ਤੁਸੀਂ ਆਪਣੇ ਆਪਣੇ ਵਰਕਰਸ ਨੂੰ ਜਾਂ ਆਪਣੇ ਕਾਰਜਕਰਤਾ ਨੂੰ ਕਿੰਨੀ ਇੱਜ਼ਤ ਦੇ ਨਾਲ ਟਰੀਟ ਕਰਦੇ ਹੋ। ਸੋ ਇੱਕ ਛੋਟੇ ਜਿਹੇ ਸ਼ਹਿਰ ਦੇ ਬਾਰੇ ਸਾਡੇ ਏਡੇ ਬੜੇ ਨੇਤਾ ਨੇ ਜਾਣਨ ਦੀ ਕੋਸ਼ਿਸ਼ ਕੀਤੀ। ਲੋਕਾਂ ਨੇ ਆਪਣੀ ਮੁਹੱਬਤ ਰਾਹੁਲ ਜੀ ਦੀ, ਜੋ ਉਹਨਾਂ ਦੇ ਦਿਲ 'ਚ ਹੈ, ਉਹ ਵੋਟਾਂ 'ਚ ਧੜਾ ਧੜ ਕਨਵਰਟ ਕਰਨੀ ਇਸ ਵਾਰ।
ਕਿਹੜੇ ਕਿਹੜੇ ਕੰਮ ਐਸੇ ਜਿਹੜੇ ਜਿਹੜੇ ਤੇ ਹੋਣ ਵਾਲੇ ਨੇ ਔਰ ਪ੍ਰਾਇਓਰਟੀ ਤੇ ਤੁਹਾਡਾ ਲੀਡਰ ਜਾਂ ਤੁਹਾਡੀ ਸਰਕਾਰ ਕਰੂਗੀ?
ਦੇਖੋ ਜੀ, ਸਭ ਤੋਂ ਇੰਪੋਰਟੈਂਟ ਹੈ ਹੈਲਥ। ਮੈਂ ਮੇਰਾ ਪਿੱਛੇ ਜੇ ਸਿਵਲ ਹਸਪੀਟਲ ਜਾਣਾ ਹੋਇਆ ਤੇ ਮੈਂ ਦੇਖ ਲਿਆ ਸੀ, ਇਤਨੇ ਪਰੇਸ਼ਾਨ ਹੋ ਰਹੇ ਨੇ ਲੋਕ, ਔਰਤਾਂ ਪਰੇਸ਼ਾਨ ਨੇ, ਡਾਕਟਰਸ ਨਹੀਂ ਹੈਗੇ ਨਾ, ਕੋਈ ਇਨਫਰਾਸਟ੍ਰਕਚਰ ਨਹੀਂ ਹੈਗਾ। ਤੇ you won't believe ਕਿ ਇੱਕ ਸਕਿਨ ਦਾ ਡਾਕਟਰ ਇੱਕ ਜਨਰਲ ਫਿਜ਼ੀਸ਼ੀਅਨ ਬਣਿਆ ਹੋਇਆ। ਸਕਿਨ ਦੇ ਡਾਕਟਰ ਦੇ ਉੱਪਰ ਏਡੀ ਜ਼ਿੰਮੇਵਾਰੀਆਂ ਨੇ, ਉਹਨਾਂ ਦਾ ਇੱਕ ਬਹੁਤ ਵੱਡਾ ਨਾਮ ਹੈ and he is doing his job wonderfully, ਤੇ ਉਹ ਇੱਕ ਜਨਰਲ ਮਰੀਜ਼ਾਂ ਨੂੰ ਦੇਖ ਰਹੇ ਨੇ। ਤੋ first priority would be ਦਾ ਸਾਡੀ ਸਰਕਾਰ ਦੀ ਹੋਣੀ ਚਾਹੀਦੀ ਹੈ ਹੈ ਨਾ?
ਜੀ ਜੀ
ਰੱਬ ਕਰੇ ਕਿ ਖਹਿਰਾ ਸਾਹਿਬ ਇੱਥੋਂ ਐਮਪੀ ਬਣਨ, ਖਹਿਰਾ ਸਾਹਿਬ ਸੈਂਟਰ ਦੇ ਅੰਦਰ ਮੰਤਰੀ ਬਣਨ ਔਰ ਫਿਰ ਅਸੀਂ ਉਹਨਾਂ ਦਾ ਉਹਨਾਂ ਦਾ ਕੁੰਡਾ ਖੜਕਾ ਕੇ ਉਹਨਾਂ ਤੋਂ ਸਾਡੇ ਸ਼ਹਿਰ ਦੇ ਮੁੱਦਿਆਂ ਦੇ ਉੱਤੇ ਚਰਚਾ ਕਰੀਏ ਤੇ ਉਹਨਾਂ ਤੋਂ ਉਹ ਸਾਰੇ ਕੰਮ ਕਰਵਾਈਏ ਜੋ ਕਿ ਸਾਡੇ ਸ਼ਹਿਰ ਦੀ ਨੁਹਾਰ ਬਦਲ ਦੇਣ। Health is a first priority. Education, there are only there are very less like uh, colleges, other things in Malerkotla. ਸੋ ਸਾਨੂੰ ਅਸੀਂ ਉਹ ਚੀਜ਼ ਤੋਂ ਵਾਂਝੇ ਹਾਂ। ਮੈਨੂੰ ਤਾਂ ਲੱਗਦਾ ਕੋਈ ਸਾਜ਼ਿਸ਼ ਹੈ। ਮੈਨੂੰ ਮੈਂ ਕਈ ਵਾਰ ਸੋਚਦਾ ਹੁੰਦਾ ਹੈ ਕਿ ਇਤਨਾ ਇਤਿਹਾਸਿਕ ਸ਼ਹਿਰ, ਜਿਹਨੂੰ ਪੂਰੇ ਵਰਲਡ ਦੇ ਵਿੱਚ ਜਾਣਿਆ ਜਾਂਦਾ ਹੈ, ਜਿਹਨੂੰ ਲੋਕ ਇਤਨੀ ਮੁਹੱਬਤ ਦੇ ਨਾਲ ਵੇਖਦੇ ਹਨ, ਤੇ ਸਾਡੇ ਸ਼ਹਿਰ ਦੇ ਨੇਤਾਵਾਂ ਨੇ ਸਾਡਾ ਇਹ ਹਾਲ ਕਰ ਦਿੱਤਾ ਕਿ ਸਾਡੇ ਕੋਲ ਸਿਰਫ ਇੱਕ ਕਾਲਜ ਹੈ। This is very strange, sir. Infrastructure ਤੇ ਕੰਮ ਹੋਣ ਵਾਲਾ ਹੈ ਸਰ, ਕਰਪਸ਼ਨ ਤੇ। ਮੈਂ ਹੁਣ ਤੁਹਾਨੂੰ ਕੀ ਦੱਸਾਂ ਮਾਮੂ ਜੀ, ਤੁਸੀਂ ਮੈਨੂੰ ਸਵਾਲ ਕਰੋਗੇ, ਮੈਂ ਮੇਰੇ ਮੂੰਹ ਚੋਂ ਕਿਸੇ ਦਾ ਨਾਮ ਨਾ ਨਿਕਲ ਜਾਵੇ। ਸੋ ਸਾਡੇ ਸ਼ਹਿਰ ਨੂੰ ਲੁੱਟਿਆ ਗਿਆ, ਨਿਚੋੜਿਆ ਗਿਆ।
ਅ ਬੜੇ ਬੇਬਾਕੀ ਦੇ ਨਾਲ ਤੁਸੀਂ ਆਪਣੇ ਅ, ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਆ। ਆਉਣ ਵਾਸਤੇ ਬਹੁਤ ਬਹੁਤ ਸ਼ੁਕਰੀਆ। ਫੇਰ ਤੁਹਾਨੂੰ ਬੁਲਾਉਂਦੇ ਰਹਾਂਗੇ ਔਰ ਗੱਲਬਾਤ ਕਰਦੇ ਰਹਾਂਗੇ।
ਬਹੁਤ ਸ਼ੁਕਰੀਆ ਮਾਮੂ ਜੀ, thanks a lot.
Thank you ਜੀ। ਆਪਾਂ ਅ, ਗੱਲ ਕਰ ਰਹੇ ਸੀ ਮੁਜ਼ੰਮਿਲ ਅਲੀ ਖਾਨ ਸ਼ੇਰਬਾਨੀ ਸਾਹਿਬ ਦੇ ਨਾਲ ਔਰ ਪ੍ਰੋਗਰਾਮ ਸਾਡਾ ਸੁਣੋ ਨੇਤਾ ਜੀ, ਔਰ ਮੈਂ ਉਮੀਦ ਕਰਦਾ ਕਿ ਸਾਡੀਆਂ ਗੱਲਾਂ ਲੀਡਰਾਂ ਦੇ ਕੰਨਾਂ ਤੱਕ ਪਹੁੰਚਣਗੀਆਂ ਔਰ ਆਮ ਲੋਕਾਂ ਨੂੰ ਘੱਟ ਤੋਂ ਘੱਟ ਜੋ ਸ਼ਹਿਰ ਦੇ ਮੇਨ ਮੁੱਦੇ ਨੇ ਉਹਨਾਂ ਦਾ ਤਾਂ ਪਤਾ ਲੱਗੂਗਾ। ਔਰ ਇਹਨਾਂ ਅ, ਸ਼ਬਦਾਂ ਦੇ ਨਾਲ ਵਿਦਾ ਲਵਾਂਗਾ, ਫੇਰ ਇੱਕ ਪਰਸਨੈਲਿਟੀ ਨਾਲ ਮਿਲੂੰਗਾ। Thank you, thank you very much.